Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਈ ਵਾਰ ਆਪਾਂ ਗੱਲ ਕਰਦੇ ਨੇ ਵੀ ਜਦੋਂ ਪੰਜਾਬ ਦੇ ਮਸਲੇ ਬਹੁਤ ਜ਼ਿਆਦਾ ਹੈਗੇ ਜਿਹੜੇ ਗੰਭੀਰ ਵੀ ਬਣਦੇ ਆ ਤੇ ਉਹ ਮਸਲਿਆਂ ਦੇ ਹੱਲ ਬਹੁਤ ਘੱਟ ਹੁੰਦੇ ਆ। ਤੇ ਪਰ ਜੇ ਅਗਰ ਪਿਛਲੇ ਸਮੇਂ ਦੀ ਗੱਲ ਕਰੀਏ, ਝੋਨੇ ਦਾ ਸੀਜ਼ਨ ਲੰਘ ਕੇ ਗਿਆ ਤੇ ਜਿੱਥੇ ਕਿਸਾਨਾਂ ਨੂੰ ਬੜੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਜਿਹੜੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ, ਉਹ ਹਮੇਸ਼ਾ ਇਹ ਕਹਿੰਦੇ ਸੀ ਵੀ ਅਸੀਂ ਕਿਸਾਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ, ਕੋਈ ਪ੍ਰੋਬਲਮ ਨਹੀਂ ਆਉਣ ਦੇਵਾਂਗੇ। ਪਰ ਜਿਹੜਾ ਝੋਨਾ ਵੇਚਣ ਦੇ ਵਿੱਚ ਲੋਕਾਂ ਨੂੰ ਪਰੇਸ਼ਾਨੀ ਆਈ, ਉਹ ਸਭ ਨੂੰ ਪਤਾ। ਲੋਕਾਂ ਵੱਲੋਂ ਅਹ ਪਤਾ ਨਹੀਂ ਸੌ ਸੌ ਗੱਟੇ ਮਗਰ ਕਿੰਨੇ ਕਿੰਨੇ ਗੱਟੇ ਵੱਧ ਦੇ ਕੇ ਫੇਰ ਉਹਦਾ ਜਿਹੜਾ ਝੋਨਾ ਦੀ ਤੁਲਾਈ ਕਰਾਈ ਗਈ ਤੇ ਬੜਾ ਵੱਡਾ ਘਾਟਾ ਵੀ ਲੋਕਾਂ ਨੂੰ ਪਿਆ, ਪਰ ਸਰਕਾਰ ਦੇ ਕੰਮ ਤੇ ਜੂੰ ਨਹੀਂ ਸਰਕੀ। ਪਰ ਉਸ ਤੋਂ ਬਾਅਦ ਜਿੱਥੇ ਮਾਨ ਸਰਕਾਰ ਵੱਲੋਂ ਲਗਾਤਾਰ ਲੋਕਾਂ ਨੂੰ ਇਹ ਕਿਹਾ ਜਾ ਰਿਹਾ ਸੀਗਾ ਵੀ ਆਪਾਂ ਪ੍ਰਦੂਸ਼ਣ ਨਹੀਂ ਫੈਲਣ ਦੇਣਾ ਤੇ ਵਾਤਾਵਰਨ ਸਾਫ਼ ਰੱਖਣਾ ਤੇ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਾਉਣੀ, ਪਰ ਲੋਕਾਂ ਨੇ ਗੱਲ ਉਹਨਾਂ ਦੀ ਮੰਨੀ ਵੀ ਤੇ ਉਸ ਦੇ ਬਾਵਜੂਦ ਜਿਹੜਾ ਕਿਸਾਨ ਹੈ ਲਗਾਤਾਰ ਪਚੀੜਿਆ ਜਾ ਰਿਹਾ। ਜੇ ਅਗਰ ਝੋਨਾ ਵੇਚਣ ਵਾਲੇ ਪਚੀੜਿਆ ਸੀਗਾ ਤੇ ਹੁਣ ਕਣਕ ਬੀਜਣ ਵਾਲੇ ਪਚੀੜਿਆ ਗਿਆ, ਕਿਉਂਕਿ ਲੋਕਾਂ ਵੱਲੋਂ ਸਰਕਾਰ ਦੀ ਮੰਨਦੇ ਹੋਏ ਸੁਪਰ ਸੀਡਰਾਂ ਦੇ ਨਾਲ ਕਣਕਾਂ ਦੀ ਬਿਜਾਈ ਕੀਤੀ ਗਈ। ਤੇ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਕਣਕ ਉਹ ਦਿਖਾਉਣੀ ਚਾਹੁੰਦਾ ਜਿਹੜੀ ਸੁਪਰ ਸੀਡਰ ਦੇ ਨਾਲ ਬੀਜੀ ਗਈ ਆ। ਤੁਸੀਂ ਆ ਦੇਖ ਸਕਦੇ ਹੋ ਵੀ ਕਿੰਨੀ ਕੁ ਉੱਗੀ ਹੋਈ ਆ ਤੇ ਪਤਾ ਨਹੀਂ ਹਜ਼ਾਰਾਂ ਰੁਪਏ ਦਾ ਜਿਹੜਾ ਬੀਜ ਆ, ਜਿਹੜਾ ਮਹਿੰਗਾ ਬੀਜ ਉਹ ਪਾ ਦਿੱਤਾ ਗਿਆ ਤੇ ਲੋਕ ਜਿਹੜੇ ਇਸ ਟਾਈਮ ਕਣਕਾਂ ਵਾਹੁਣ ਵਾਸਤੇ ਮਜਬੂਰ ਹੋ ਰਹੇ ਆ। ਤੇ ਤੁਹਾਡੇ ਸਾਹਮਣੇ ਇਸ ਟਾਈਮ ਟਰੈਕਟਰ ਦੇ ਮਗਰ ਹਲ ਵੀ ਪਾਏ ਆ ਤੇ ਉਹ ਵਾਹ ਵੀ ਰਹੇ ਹੈਗੇ ਆ। ਤੇ ਇੱਥੇ ਸਾਨੂੰ ਆਉਣ ਦਾ ਵੀ ਮੌਕਾ ਮਿਲਿਆ ਤੇ ਅਸੀਂ ਉਹਨਾਂ ਲੋਕਾਂ ਨਾਲ ਗੱਲਬਾਤ ਵੀ ਕਰਾਂਗੇ ਜਿਹਨੇ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਇੱਥੇ ਇਕੱਠੇ ਵੀ ਹੋਏ ਆ, ਕਿਉਂਕਿ ਲੋਕਾਂ ਨੂੰ ਸਰਕਾਰ ਤੇ ਗਿਲਾ ਹੈਗਾ ਵੀ ਜਦੋਂ ਤਾਂ ਉਹ ਕਹਿੰਦੇ ਸੀਗੇ ਵੀ ਪ੍ਰਦੂਸ਼ਣ ਨਹੀਂ ਹੋਣ ਦੇਣਾ, ਉਦੋਂ ਤਾਂ ਉਹ ਕਹਿੰਦੇ ਸੁਪਰ ਸੀਡਰ ਨਾਲ ਬੀਜੋ ਤੇ ਅਸੀਂ ਤੁਹਾਡੀ ਹੈਲਪ ਕਰਾਂਗੇ, ਤੁਹਾਨੂੰ ਆਹ ਦੇਵਾਂਗੇ, ਉਹ ਕਰਾਂਗੇ। ਪਰ ਜਦੋਂ ਹੁਣ ਕਣਕ ਲੋਕਾਂ ਨੇ ਬੀਜ ਲਈ ਤੇ ਕਣਕ ਹੁਣ ਲੋਕਾਂ ਦੀ ਹੋ ਨਹੀਂ ਰਹੀ, ਸੁੱਕ ਵੀ ਗਈ, ਸੁੰਡੀ ਖਾ ਰਹੀ ਹੈ ਲਗਾਤਾਰ, ਪਰ ਹੁਣ ਕੋਈ ਸੁਣਵਾਈ ਨਹੀਂ, ਕੋਈ ਤਹਿਸੀਲਦਾਰ ਨਹੀਂ ਆ ਰਿਹਾ, ਕੋਈ ਅਫਸਰ ਨਹੀਂ ਆ ਰਿਹਾ। ਤੁਸੀਂ ਦੇਖ ਲਓ ਵੱਡੀ ਗਿਣਤੀ ਵਿੱਚ ਜਿਹੜੇ ਪੀੜਤ ਲੋਕ ਹੈਗੇ ਆ ਨੱਥੂ ਵਾਲਾ ਪਿੰਡ ਦੇ, ਜਿਹੜਾ ਜ਼ਿਲ੍ਹਾ ਮੋਗਾ ਦੇ ਚ ਬਾਘਾ ਪੁਰਾਣਾ ਹਲਕੇ 'ਚ ਪੈਂਦੇ ਹੈਗੇ, ਇੱਥੇ ਇਕੱਠੇ ਹੋਏ ਹੋਏ ਆ। ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈ ਇਸ ਟਾਈਮ ਜਿਹੜੀ ਸੁੰਡੀ ਅਹ ਖਾ ਰਹੀ ਆ ਕਣਕ ਨੂੰ, ਜਿਹੜੀ ਬੀਜਿਆ ਆ, ਮਹਿੰਗਾ ਬੀਜ ਜਿਹੜਾ ਪਾਇਆ ਸੀਗਾ, ਤੇ ਸੁਣਵਾਈ ਕੋਈ ਨਹੀਂ ਗੀ। ਤੇ ਉਹਨਾਂ ਨਾਲ ਲੋਕਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹ ਸੁੰਡੀ ਜ਼ਰੂਰ ਵਿਖਾਊਂਗਾ। ਇਹ ਸਿੰਘ ਜੀ, ਤੁਸੀਂ ਵੀ ਇਹ ਕਣਕ ਸੁਪਰ ਸੀਡਰ ਨਾਲ ਬੀਜੀ ਸੀ?
ਨਹੀਂ ਜੀ, ਅਸੀਂ ਰੋਟਾਵੇਟਰ ਨਾਲ ਬੀਜੀ, ਪਰ ਸਾਡੇ ਵੀ ਹੈਗੀ ਹੈ।
ਅੱਛਾ, ਕਿੰਨੇ ਕਿੱਲੇ ਬੀਜੀ ਤੁਸੀਂ ਰੋਟਾਵੇਟਰ?
ਅਸੀਂ ਤਾਂ ਤਿੰਨ ਕਿੱਲੇ ਬੀਜੇ, ਤਿੰਨ ਕੇ ਹੈਗੇ ਸਾਡੇ।
ਤੇ ਹੁਣ ਕੀ ਬਣਿਆ ਉਹਦਾ?
ਬਾ ਉਹ ਇਸੇ ਤਰ੍ਹਾਂ ਹੀ ਆ, ਅੱਧੀ ਸੁੱਕੀ, ਅੱਧੀ ਹਰੀ ਹੈ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਤਾਂ ਹੁਣ ਜੀ ਸਰਕਾਰ ਦੇ ਵਾਸਤੇ ਦੇਣਾ ਇਹਨਾਂ ਨੇ ਕੀ ਅੱਗੇ ਕੀ ਦੇਤਾ ਸਾਨੂੰ।
ਬੀਜੀ
ਆਪਾਂ ਜੀ ਰੋਟਾਵੇਟਰ ਨਾਲ ਬੀਜੀ ਸੀਗੀ ਪੰਜ ਕਿੱਲੇ ਤੇ ਉਹ ਕੱਲ ਵਾਹੀ ਆ।
ਅੱਛਾ, ਨਹੀਂ ਹੁਣ ਕਾਰਨ ਕੀ ਨਿਕਲਿਆ ਹੋਵੇ?
ਹਾਂਜੀ। ਤੇ ਕਾਰਨ ਸੁੰਡੀ ਆ ਜੀ, ਆਹੀ ਸੁੰਡੀ ਆ, ਉਹ ਖਾ ਗਈ ਕਣਕ ਨੂੰ ਸਾਰੀ।
ਅੱਛਾ।
ਤੇ ਹਾਂਜੀ, ਇੱਕ ਦਾ ਰੀਪਰ ਨਹੀਂ ਮਾਰਨ ਦਿੱਤਾ ਜਿਵੇਂ ਜਾਂ ਅੱਗ ਨਹੀਂ ਲਾਉਣ ਦਿੱਤੀ ਗਈ, ਉਹਦੇ ਕਾਰਨ।
ਇਹੋ ਹੀ ਹੱਲ ਜ਼ਿਮੀਂਦਾਰ ਦਾ ਹੱਲ ਹੈ।
ਕਿੰਨੀ ਕੁ ਜ਼ਮੀਨ ਤੁਸੀਂ?
ਆਪਣੇ ਕੋਲੇ ਹਾਂਜੀ ਪੰਜ ਕਿੱਲੇ ਵਾਹੇ ਆ ਜੀ ਤੇ ਅੱਠ ਕੁ ਕਿੱਲੇ ਦੀ ਖੇਤੀ ਲਾਉਣੀ।
ਦੇਖੋ, ਛੋਟਾ ਕਿਸਾਨ ਆ, ਦਰਮਿਆਨਾ ਕਿਸਾਨ ਕਹਿ ਸਕਦੇ ਜਿਹੜੇ ਅੱਠ ਕਿੱਲੇ ਦੀ ਵਾਹੀ ਕਰਦੇ ਹੈਗੇ, ਪੰਜ ਉਹਦੇ ਵਿੱਚੋਂ ਵਾਹ ਕੇ ਦੁਬਾਰਾ ਬੀਜਣ ਲਈ ਮਜਬੂਰ ਹੋ ਗਿਆ। ਕੀ ਨਾਂ ਤੁਹਾਡਾ ਜੀ?
ਨਰਿੰਦਰ ਸਿੰਘ ਜੀ।
ਜਿਹੜੀ ਆਹ ਕਣਕ ਵਾਲਾ ਰੌਲਾ ਚੱਲ ਰਿਹਾ, ਤੁਹਾਡੇ ਨਾਲ ਵੀ ਇਹ ਚੱਕਰ?
ਹਾਂਜੀ ਹਾਂਜੀ।
ਕਿੰਨੀ ਕੁ ਕਿੱਲੇ ਤੁਹਾਡੇ ਖਰਾਬ ਹੋਏ?
ਮੇਰੇ ਕੋਲ ਸੱਤ ਕਿੱਲੇ ਸੱਤੇ ਖਰਾਬ ਹੋਏ ਤੇ ਸੁਪਰ ਸੀਡ ਨੇ ਬੀਜਿਆ ਜੀ, ਅੱਗ ਨਹੀਂ ਲਾਉਣ ਤੀ।
ਅੱਛਾ।
ਤੇ ਸਾਰੀ ਸੁੰਡੀ ਖਾਈ ਜਾਂਦੇ। ਮੈਂ ਕਲੋਰੋ ਵੀ ਪਾਈ ਹੈ, ਸਭ ਕੁਝ ਪਾਇਆ, ਖਰਚਾ ਉੱਤੇ ਦੂਣਾ ਕਰਤਾ ਜੀ।
ਫੇਰ ਵੀ ਨਹੀਂ ਹਟੀ?
ਨਹੀਂ ਜੀ।
ਕੋਈ ਕੰਮ ਹੀ ਨਹੀਂ ਕਰਦੀ।
ਤੇ ਤੁਸੀਂ ਕਿਸੇ ਹੁਣ ਤੱਕ ਕਿਸੇ ਅਧਿਕਾਰੀ ਨਾਲ ਕਿਸੇ ਨਾਲ ਕੋਈ ਗੱਲਬਾਤ ਕੀਤੀ ਇਸ?
ਸਾਡੀ ਕੋਈ ਸੁਣਦਾ ਤਾਂ ਹੈ ਨਹੀਂ ਅਧਿਕਾਰੀ, ਕਿਹੜੇ ਕਰੀਏ?
ਗੱਲਾਂ ਇਹ ਤੋਂ ਬਾਅਦ ਕੀ ਕਰਾਂਗੇ ਜੀ ਹੁਣ?
ਨਾ ਕੋਈ ਬਲਾਕ ਵਾਲਾ ਕੋਈ ਸੁਣਦਾ ਹੈ, ਨਾ ਕੋਈ ਖੇ ਏਰੀਆ ਇੰਸਪੈਕਟਰ ਮਿਲਦਾ। ਕਿੱਥੇ ਫਲਾਣੇ ਦਫ਼ਤਰ ਨਹੀਂ, ਉੱਥੇ ਜੇ ਉੱਥੇ ਨਹੀਂ ਮਿਲਦਾ। ਕੀ ਕਰੀਏ ਅਸੀਂ?
ਅੱਗ ਲਾਉਣ ਵੇਲੇ ਸਾਡੇ ਦਾਲੇ
ਜਦੋਂ ਅੱਗ ਲਾਉਂਦੇ ਸੀ ਉਦੋਂ ਤਾਂ ਸੈਟੀਲਾਈਟ ਤੇ ਫੋਟੋ ਆ ਜਾਂਦੀ ਸੀ ਜੀ, ਤੇ ਹੁਣ ਕੋਈ ਫੋਟੋ ਨਹੀਂ ਆਈ।
ਤੇ ਹੁਣ
ਸੁੰਡੀ, ਜੱਟਾਂ ਦਾ ਬੁਰੇ ਹਾਲ ਹੋ ਗਏ ਜੀ।
ਉਦੋਂ ਮਾੜਾ ਜਿਹਾ ਜਾਂਦਾ ਜੱਟ ਖੇਤ ਜਾਂਦਾ ਸੀਗਾ ਤੇ ਉਹ ਮਗਰੇ ਹੀ ਆ ਜਾਂਦਾ ਸੀ ਆਪ ਤੋਂ ਅੱਗ ਲਾਉਣਾ।
ਉਦੋਂ ਦੋ ਮਿੰਟ ਜਾਂਦੇ ਜਾਂਦੇ ਉਹਦੇ ਸਕੂਟਰ ਵਜਾਉਂਦੀਆਂ ਆ ਜਾਂਦੀਆਂ ਸੀ।
ਹਾਂ, ਗੇੜਾ ਮਾਰ ਨਹੀਂ ਗਿਆ।
ਉਦੋਂ ਤਾਂ ਕੋਈ ਵੈਸੇ ਗੇੜਾ ਮਾਰਨ ਜਾਂਦੇ, ਉਹਦੇ ਮਗਰ ਵੀ ਆ ਜਾਂਦੇ ਵੀ ਅੱਗ ਲਾਊਗਾ ਇਹ ਤੇ ਕਨੀ ਮਗਰ ਚੱਲੀਏ।
ਹਾਂ
ਆ ਸਾਨੂੰ ਤਾਂ ਇਹ ਚੱਕਰੀ ਗੇੜਾ ਬੰਨੀ ਰੱਖਿਆ ਇਹਨਾਂ ਨੇ।
ਹਾਂਜੀ।
ਅਸੀਂ ਤਾਂ ਹਲੇ ਮਾ- ਇੱਧਰ ਨੇੜੇ ਨਹੀਂ ਆਉਂਦੇ ਸੀ, ਉਧਰੋਂ ਆ ਕੇ ਆੜ ਕੇ ਖੜ ਜਾਂਦੇ ਸੀਗੇ। ਅੱਗ ਸੁਣਦਾ ਕੋਈ ਹੈ ਨਹੀਂ ਗਾ ਗੱਲਬਾਤ, ਚੱਕਰੀ ਗੇੜਾ ਬੰਨ ਲੈਂਦੇ ਸੀ ਉਦੋਂ।
ਵੈਸੇ ਦੋਸਤੋ, ਕਹਿੰਦੇ ਵੀ ਇਹਨਾਂ ਦਾ ਦਰਦ ਬੋਲਦਾ, ਕਹਿੰਦੇ ਕੋਈ ਇਹ ਸ਼ੌਂਕ ਨਹੀਂ ਇਹਨਾਂ ਨੂੰ ਸਾਨੂੰ ਸੱਦ ਕੇ ਇੱਥੇ ਖਬਰਾਂ ਬਣਾਉਣ ਦਾ, ਪਰ ਇਹਨਾਂ ਦਾ ਦਰਦ ਬੋਲਦਾ ਕਿਉਂਕਿ ਜਦੋਂ ਅੱਗ ਲਾਉਂਦਾ ਸੀ ਕਿਸਾਨ ਉਦੋਂ ਸੈਟਲਾਈਟ ਨਾਲ ਤਸਵੀਰਾਂ ਆਉਂਦੀਆਂ ਸੀਗੀਆਂ ਤੇ ਸ਼ਾਇਦ ਕਾਫੀ ਕਿਸਾਨਾਂ ਦੇ ਉੱਪਰ ਕਾਰਵਾਈ ਵੀ ਹੋਈ। ਮਜਬੂਰੀ ਦੇ ਵਿੱਚ ਮਜਬੂਰੀ ਦੇ ਵਿੱਚ ਅੱਗ ਲਾਉਂਦੇ ਸੀ ਕਿਉਂਕਿ ਆਹ ਜਿਹੜਾ ਦਿਨ ਨਾ ਵੇਖਣਾ ਪਵੇ। ਪਰ ਜਿਨ੍ਹਾਂ ਲੋਕਾਂ ਨੇ ਸਰਕਾਰ ਦੀ ਮੰਨੀ, ਹੁਣ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਪਿਆ, ਕੋਈ ਖੇਤੀਬਾੜੀ ਵਿਭਾਗ ਦਾ ਮਤਲਬ ਕੋਈ ਕਰਮਚਾਰੀ ਅਧਿਕਾਰੀ ਨਹੀਂ ਆ ਰਿਹਾ। ਤੁਸੀਂ ਦੇਖ ਸਕਦੇ ਹੋ ਜਿਹੜੇ ਤੁਹਾਡੇ ਸਾਹਮਣੇ ਕਿਸਾਨ ਵੱਲੋਂ ਦਿਖਾਇਆ ਜਾ ਰਿਹਾ ਵੀ ਜਿਹੜੀ ਸੁੰਡੀ ਆ ਦਿਸਦੀ ਪਈ ਹੈ, ਜਿਹੜੀ ਇਸ ਟਾਈਮ ਜੜ ਦੇ ਵਿੱਚ ਹੈਗੀ ਹੈ, ਕਣਕ ਜਿਹੜੀ ਲਗਾਤਾਰ ਪੀਲੀ ਹੋ ਕੇ ਸੁੱਕਦੀ ਜਾ ਰਹੀ ਹੈਗੀ ਹੈ। ਤਸਵੀਰਾਂ ਤੁਹਾਨੂੰ ਅਸੀਂ ਵਿਖਾਈਆਂ ਹੈਗੀਆਂ। ਤੇ ਕਿੰਨਾ ਕਿੰਨਾ ਮਤਲਬ ਏਕੜ ਹੋਊਗੀ ਤੁਹਾਡੇ ਨੱਥੂ ਵਾਲੇ ਪਿੰਡ ਦੀ?
ਮੰਨ ਕੇ ਚਲੋ ਜੀ ਸੌ ਏਕੜ ਆ, ਸੌ ਮਗਰ ਸੱਤਰ ਤੋਂ ਅੱਸੀ ਕਿੱਲੇ ਲੋਕ ਵਾਹ ਰਹੇ ਆ ਜੀ, ਮਜਬੂਰ ਆ, ਕੀ ਕਰਨ।
ਅੱਛਾ।
ਇੱਕ ਐਗਜ਼ਾਮਪਲ ਤੌਰ ਤੇ, ਉਦਾਹਰਨ ਤੌਰ ਤੇ ਸੌ ਤੋਂ ਸੱਤ- ਮਗਰ ਇੰਨੇ ਸੱਤਰ ਅੱਸੀ ਕਿੱਲੇ ਵਹਿ ਰਹੇ ਆ ਜੀ, ਵੀਹ ਪੱਚੀ ਤੀਹ ਕਿੱਲੇ ਮਗਰ ਰਹਿ ਗਏ ਆ, ਸੌ ਮਗਰ ਵੀਹ ਪੱਚੀ ਕਿੱਲੇ ਰਹਿ ਗਏ ਆ, ਸੱਤਰ ਵਹਿ ਗਏ ਆ, ਤੇ ਵੇਖ ਲਓ ਕਿੰਨਾ ਖਰਚਾ ਹੋਊ ਤੇ ਕਿੰਨਾ ਘਾਟਾ ਪਊਗਾ।
ਇਹ ਜਿਹੜੇ ਮਾੜੇ ਜ਼ਿਮੀਂਦਾਰ ਕਿਰਾਏ ਤੇ ਬਜਾਈ, ਉਹਨਾਂ ਨੂੰ ਤਾਂ ਉਹਦੇ ਵਾਲਾ ਖਰਚਾ ਪੈ ਗਿਆ।
ਹਾਂ ਜੀ, ਕਿ ਜਿਹੜਾ ਇਹ ਅੱਗ
ਦੋ ਦੋ ਹਜ਼ਾਰ ਖਰਚੇ ਦਾ ਪੈ ਗਿਆ ਬਿਨਾਂ ਵਾਹੀ ਤੋਂ।
ਜਿਹਨੇ ਲਾਤੀ ਉਹਨੂੰ ਪੈ ਗਿਆ, ਜਿਹਨੇ ਅੱਗ ਲਾਤੀ ਉਹਨੂੰ ਜੁਰਮਾਨਾ ਪਾਤਾ, ਉਹ ਵੀ ਉੱਥੇ ਹੀ ਜਾ ਵੜਿਆ, ਉਹਨੂੰ ਵੀ ਉੱਥੇ ਹੀ ਜਾ ਵੜਿਆ ਖਤਰਾ ਉਹਨੂੰ, ਉਹਦੀ ਕਣਕ ਪੱਕਾ ਹੋਊਗੀ, ਉਹਦਾ ਜੁਰਮਾਨਾ ਪੈ ਗਿਆ ਤੇ ਨਾਲੇ ਚੌਂਕੀ 'ਚ ਫੜੀ ਰੱਖਿਆ ਦੋ ਦਿਨ ਟਰੈਕਟਰ ਟਰਾਲੀਆਂ।
ਸਾਰੇ ਸਾਰੇ ਕੁਝ ਹੀ ਇਹ ਹੋਇਆ ਚੌਂਕੀ 'ਚ।
ਅੱਛਾ, ਜਿਵੇਂ ਇਹ ਸਮੱਸਿਆ ਹੈਗੀ ਆ, ਇਹ ਸਮੱਸਿਆ ਜਿਹੜੀ ਵੱਡੀ ਗੰਭੀਰ ਸਮੱਸਿਆ ਕਹਿ ਸਕਦੇ ਆ, ਕਿਉਂਕਿ ਹਜ਼ਾਰਾਂ ਰੁਪਏ ਦਾ ਬੀਜ ਆ ਜਿਹੜਾ, ਫੇਰ ਕਿਰਾਏ ਤੇ ਗੱਲ ਹੀ ਹੈਗੀ ਆ।
ਦੋ ਦੋ ਵਾਰੀ ਬੀਆ ਵਿੱਚ ਡੋਲਿਆ ਪਿਆ ਤੁਹਾਰੇ, ਫੇਰ ਸਾਡਾ ਘਰ ਵਾਲੀ ਤੇ ਖਾਣ ਵਾਲੀ ਵੀ ਮੁੱਕ ਗਈ ਸਾਡੀ ਤਾਂ।
ਛਿੱਟਾ ਵਿਖਾਇਓ ਜੀ ਆਵੇ।
ਅਸੀਂ ਸਾਡੇ ਜਵਾਕ ਵੀ ਭੁੱਖੇ ਰਹਿਣਗੇ।
ਛਿੱਟਾ ਦੇ ਕੇ ਦਿੱਤਾ ਹੋਇਆ ਜੀ।
ਦਾਣੇ ਦਿਖਾ ਦਿਓ।
ਜਵਾਕ ਸਾਡੇ ਭੁੱਖੇ ਸਿਆਲ 'ਚ।
ਆਹ ਦੇਖੋ ਜੀ। ਆਹ ਛਿੱਟਾ ਦਿੱਤਾ ਉੱਤੇ, ਉਹ ਛਿੱਟੇ ਵਾਲੀ ਕਣਕ ਵੀ ਨਹੀਂ ਉੱਗ ਰਹੀ, ਛਿੱਟੇ ਵਾਲੀ ਕਣਕ ਨੂੰ ਵੀ ਸੁੰਡੀ ਖਾ ਰਹੀ ਹੈ ਜੀ। ਤੁਹਾਡੇ ਸਾਹਮਣੇ ਛਿੱਟੇ ਵਾਲੀ ਕਣਕ ਵਿਖਾ ਰਹੇ ਆ।
ਘਰੋਂ ਵੀ ਤਾਂ
ਜੇ ਸੱਠ ਕਿਲੋ ਵੀ ਪਹਿਲਾਂ ਪਾਇਆ ਤਾਂ ਚਾਲੀ ਕਿਲੋ ਉੱਤੇ ਪਤਾ ਕੁਇੰਟਲ ਵੀ ਪੈ ਗਿਆ ਜੀ, ਕੁਇੰਟਲ ਵੀ ਦੇ ਵਿੱਚ ਵੀ ਘਾਟਾ ਪੈ ਗਿਆ।
ਕੁਆਂਟਲ ਵੀ ਟੱਪ ਗਏ ਤਾਂ।
ਬਿਲਕੁਲ
ਇਹ ਸਾਡੇ ਜਵਾਕ ਭੁੱਖੇ ਮਰਨਗੇ ਹੁਣ ਇਹ ਤੋਂ ਬਾਅਦ ਚ ਸਿਆਲ ਚ ਵੀ ਕ- ਕਿੱਥੋਂ ਅਸੀਂ ਇਹਨਾਂ ਨੂੰ ਖਵਾ ਲਾਂਗੇ? ਸਾਡੇ ਕੋਲ ਆਹ ਕਣਕ ਦੀ ਬਣ ਸਿੱਟਦੇ ਸੀ, ਸਾਡੇ ਕੋਲ ਕੱਖ ਨਹੀਂ ਹੋਣਾ।
ਵੈਸੇ ਹਾਂ, ਜਿਸ ਤਰੀਕੇ ਨਾਲ
ਅਸੀਂ ਮਰਨ ਲੱਗ ਜੀਏ, ਖਤਰਾ ਖਾਵਾਂਗੇ, ਅਸੀਂ ਆਪ ਮਰਾਂਗੇ। ਸਾਡੇ ਵਾਹਨ ਚ ਕੁਛ ਨਹੀਂ ਖੜਾ, ਅਸੀਂ ਇਹ ਮਰਾਂਗੇ ਹੁਣ ਕੀ ਰਹੀ, ਇਹ ਹੋਰ ਕੁਛ ਨਹੀਂ ਕਰ ਸਕਦੇ।
ਬਹੁਤ ਅਹ, ਡੂੰਘਾ ਦਰਦ ਆ ਜਿਹੜਾ ਆਪਣਾ ਆ ਰਿਹਾ।
ਮਾਰ ਦੇਵੇ ਜਾਂ ਅਸੀਂ ਆਪ ਮਰ ਜੀਏ, ਉਹ ਮਰ- ਮਰਨਾ ਤਾਂ ਹੈਗਾ ਹੀ ਹੈਗਾ। ਜਿਹੜੇ ਹਿਸਾਬ ਨਾਲ ਇਹ ਸ- ਸਕੂ- ਅਸੂਲ ਹੈ ਸ- ਸਰਕਾਰ ਦੇ, ਇਹ ਤਾਂ ਮਾਰਨਾ ਹੀ ਚਾਹੁੰਦੀ ਹੈ।
ਇਹ ਜੀ ਜਿਹਨੇ ਸਰਕਾਰ ਦੀਆਂ ਹਦਾਇਤਾਂ ਦੀ ਪਾਲਣਾ ਕੀਤੀ ਆ, ਉਹਨਾਂ ਦਾ ਨੁਕਸਾਨ ਹੋ ਰਿਹਾ। ਜਿਹੜੇ ਜਿਹੜੇ ਰੀਪਰ ਮਾਰ ਕੇ ਅੱਗ ਲਾ ਕੇ ਉਹ ਉਹ ਉਹਨਾਂ ਦੀ ਕਣਕ ਬਚ ਗਈ ਆ, ਜਿਨ੍ਹਾਂ ਨੇ ਹਦਾਇਤਾਂ ਦੀ ਪਾਲਣਾ ਕੀਤੀ ਉਹ ਰਗੜੇ ਗਏ।
ਅੱਗ ਵਾਲੇ ਨੇ ਤਾਂ ਜੀ, ਅੱਗ ਲਾਉਣ ਵਾਲੇ ਨੇ ਤਾਂ ਪੱਚੀ ਸੌ ਰੁਪਈਆ ਜੁਰਮਾਨਾ ਦਿੱਤਾ, ਤੇ ਆਹ ਜਿਹਨੂੰ ਹੁਣ ਵਾਹ ਕੇ ਬੀਜਣੀ ਪੈ ਗਈ ਉਹਨੇ ਪੰਜ ਛੇ ਹਜ਼ਾਰ ਰੁਪਈਆ ਹੋਰ ਲਾਉਣਾ, ਤੇ ਫਿਰ ਅੱਗ ਲਾਉਣ ਵਾਲੇ ਤਾਂ ਚੰਗੇ ਹੋ ਗਏ ਰਹਿ ਗਏ, ਉਹਦਾ ਸਗੋਂ ਉਹਦਾ ਪੱਚੀ ਸੌ ਦੇ ਕੇ ਉਹਨਾਂ ਦੀ ਕਣਕ ਬਚ ਗਈ। ਤੇ ਆਹ ਹੁਣ ਨਾਲੇ ਤਾਂ ਕਣਕ ਲੇਟ ਹੋ ਗਈ, ਬਿਜਾਈ ਲੇਟ ਹੋ ਗਈ ਹੁਣ, ਤੇ ਨਾਲੇ ਨਾਲੇ ਅੱਗ ਲਾਉਣ ਵਾਲੇ ਉਹ ਗੱਲਾਂ ਕਰਦੇ ਆ, ਉਹ ਸਾਨੂੰ
ਮਹੀਨਾ ਲੇਟ ਹੋ ਗਏ।
ਅੱਗ ਲਾਉਣ ਵਾਲੇ ਤਾਂ ਜੀ ਜਿਨ੍ਹਾਂ ਨੇ ਅੱਗ ਲਾ ਲਈ ਉਹ ਤਾਂ ਹੁਣ ਝੇਡਾ ਕਰਦੇ ਆ,
ਝੇਡਾ ਕਰਦੇ ਆ
ਉਹਨਾਂ ਦੀ ਕਣਕ।
ਤੇ ਸਾਡੇ ਤਾਂ ਹੁਣ ਦੂਹਰਾ ਨੁਕਸਾਨ ਹੋ ਗਿਆ। ਆਹ ਵੇਖ ਲਓ ਤੁਹਾਡੇ ਸਾਹਮਣੇ ਕੀ ਹਾਲ ਆ ਹੁਣ। ਨਾਲੇ ਤਾਂ ਜਿਹੜੀ ਘਰੇ ਕਣਕ ਸੀ ਉਹ ਮਕੋਲੀ ਸਾਰੀ, ਤੇ ਨਾਲੇ ਹੁਣ ਦੂਹਰਾ ਖਰਚਾ ਫੇਰ ਪੈ ਗਿਆ।
ਨਹੀਂ, ਹੁਣ ਤੁਸੀਂ ਤੱਕ ਹੁਣ ਤੱਕ ਕੋਈ ਕਿਸੇ ਅਹ, ਖੇਤੀਬਾੜੀ ਵਿਭਾਗ ਦੇ ਕਿਸੇ ਅਫਸਰ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਕਿਸੇ ਬੰਦੇ ਦੀ?
ਸੁਣਨੀ ਨਹੀਂ ਕਿਸੇ ਦੀ, ਕਰੀਏ ਕੀ ਗੱਲ ਕਿਸੇ ਨੇ?
ਨਹੀਂ, ਗੱਲ ਕੀਤੀ ਹੁਣ ਤੱਕ ਜਾਂ ਨਹੀਂ?
ਅਸੀਂ ਮਤਲਬ ਕਿ ਖੇਤੀਬਾੜੀ ਵਾਲਿਆਂ ਨਾਲ ਕੰਟੈਕਟ ਕੀਤਾ ਸੀ, ਉਹਨਾਂ ਨੂੰ ਅਸੀਂ ਸਾਰੀ ਜਿੰਨੀ ਸਾਨੂੰ ਪ੍ਰੋਬਲਮ ਹੈ ਉਸ ਦੱਸੀ। ਉਹਨਾਂ ਨੇ ਇੱਕ ਮੁੰਡਾ ਭੇਜਿਆ, ਕਹਿੰਦੇ ਵੀ ਅਸੀਂ ਤਾਂ ਕਿਹਾ ਵੀ ਸ਼ਾਇਦ ਕੋਈ ਡਾਕਟਰ ਹੋਊਗਾ, ਉਹ ਜਿਵੇਂ ਆਮ ਆਪਾਂ ਕਹਿ ਦਈਏ ਵੀ ਹੈਲਪਰ ਹੁੰਦਾ। ਉਹਨੂੰ ਜਦੋਂ ਭੇਜ ਕੇ ਮੈਂ ਦਿਖਾਇਆ, ਮੈਂ ਕਿਹਾ ਆਹ ਦੇਖੋ ਸਾਡੇ ਆਹ ਨੁਕਸਾਨ ਹੋਇਆ। ਉਹ ਕਹਿੰਦਾ ਵੀ ਆਹ ਕਣਕ ਹੋ ਜੂਗੀ। ਮੈਂ ਕਿਹਾ ਵੀ ਤੁਸੀਂ ਇਹ ਦੱਸੋ ਵੀ ਇੱਥੇ ਹੈ ਤਾਂ ਕੁਛ ਹੈ ਨਹੀਂ, ਹੋ ਕਿੱਥੋਂ ਜਾਊਗੀ? ਨਹੀਂ ਜੀ ਇਹ ਉੱਗ ਆਊਗੀ, ਤੁਸੀਂ ਵੇਟ ਕਰ ਲਓ। ਦੱਸੋ ਉਹਦਾ ਕੋਈ ਜਵਾਬ ਤਾਂ ਨਹੀਂ।
ਅੱਗੇ ਬਣਿਆ ਹੋਇਆ ਸੀ?
ਨਹੀਂ, ਉਹ ਮੁੰਡਾ ਮਾਲੇ ਦਾ ਜੀ, ਭੇਜਿਆ ਪਤਾ ਨਹੀਂ ਕਿੱਥੋਂ ਸੀਗਾ। ਆ ਬਲਾਕ 'ਚ ਹੀ ਹੋਊਗਾ ਵੈਸੇ ਤੇ, ਪਰ ਉਹ ਕੋਈ ਉਹਦਾ ਵੀ ਐਡਾ ਖਾਸ ਉੱਤਰ ਹੈ ਨਹੀਂ ਸੀਗਾ।
ਜਿਵੇਂ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ, ਮ- ਕਾਫੀ ਅ, ਮਤਲਬ ਵੱਡੇ ਪੱਧਰ ਤੇ ਕਣਕ ਦੀ ਜਿਹੜੀ ਇਹ ਮਰੀ ਹੈਗੀ ਆ ਹਨਾ, ਇਹਦੇ ਸੰਬੰਧ ਤੁਸੀਂ ਕੋਈ ਅੱਗੇ ਸੋਚਿਆ ਵੀ ਜਾਂ ਸਰਕਾਰ ਨੂੰ ਕੋਈ ਇਹਦੇ ਸੰਬੰਧ ਵਿੱਚ ਕੰਪਲੇਂਟ ਵਗੈਰਾ ਦਿੱਤੀ ਜਾਵੇ ਵੀ ਸਾਡੀ ਵੀ ਸੁਣਵਾਈ ਕਰੋ?
ਅਸੀਂ ਜੀ ਇਹ ਤਾਂ ਹੀ ਅੱਜ ਆਹ ਇਕੱਠ ਕੀਤਾ ਹੈ। ਪਹਿਲਾਂ ਤਾਂ ਅਸੀਂ ਪਿੰਡ ਪੱਧਰ ਤੇ ਕਰ ਰਹੇ ਹਾਂ, ਨਾ ਹੋਇਆ ਤਾਂ ਫਿਰ ਅਸੀਂ ਐਸਡੀਐਮ ਦਫ਼ਤਰ ਜ਼ਰੂਰ ਜਾਵਾਂਗੇ, ਆਪਦੀ ਪ੍ਰੋਬਲਮ ਦੱਸਾਂਗੇ। ਨਾ ਹੋਇਆ ਤਾਂ ਸਾਨੂੰ ਧਰਨਾ ਲਾਉਣਾ ਪਿਆ ਤਾਂ ਅਸੀਂ ਧਰਨਾ ਵੀ ਲਾਵਾਂਗੇ।
ਤੁਹਾਡੇ ਜਰੀਏ ਵੀ ਸਰਕਾਰ ਤਾਂ
ਇਹ ਸਰਕਾਰ ਉਦੋਂ ਵੀ ਕੁੱਟਦੀ ਮਾਰਦੀ ਸਾਨੂੰ, ਜਦੋਂ ਆਪਦੀਆਂ ਮੰਗਾਂ ਮੰਗਦੇ ਨਾ ਅਸੀਂ, ਉਦੋਂ ਵੀ ਸਾਨੂੰ ਕੁੱਟਦੀ ਮਾਰਦੀ, ਉੱਥੇ ਲੰਘਣ ਨਹੀਂ ਦਿੰਦੇ। ਸਾਡਾ ਜੀ ਨਹੀਂ ਕਰਦਾ ਵੀ ਸੜਕਾਂ ਤੇ ਰੋਲ ਕੇ।
ਅਗਲੇ ਸਾਲ ਤੋਂ ਜੀ ਮਜਬੂਰੀ ਮਜਬੂਰੀ
ਜੇ ਨਾ ਹੱਲ ਹੋਇਆ ਤਾਂ ਅਗਲੇ ਦਾ ਰੀਪਰ ਮਾਰ ਕੇ ਅੱਗ ਲਾਉਣੀ ਬੜਾ, ਪਰਚੇ ਛੱਡ ਕੇ ਸਾਨੂੰ ਕੁਛ ਕਰੀ ਜਾਣ।
ਉਹ ਦੋ ਦਿਨ ਟਾਈਮ ਜਾਇਆ ਹੀ ਨਹੀਂ ਜਾਣਾ, ਜਵਾਕ ਤਾਂ ਹੁਣ
ਅਗਲੇ ਸਾਲ
ਬਿਲਕੁਲ, ਜਿਹੜੇ ਕਿਸਾਨਾਂ ਵੱਲੋਂ ਅਲਟੀਮੇਟਮ ਦੇ ਦਿੱਤਾ ਗਿਆ ਹੈ, ਜੇ ਅਗਰ ਇਹਨਾਂ ਦੀ ਸੁਣਵਾਈ ਨਹੀਂ ਹੁੰਦੀਗੀ ਤਾਂ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਸੰਘਰਸ਼ ਤੇਜ਼ ਹੋ ਸਕਦਾ ਹੈ, ਜਿਹੜੇ ਲੋਕ ਆ ਸੜਕਾਂ ਤੇ ਆ ਸਕਦੇ, ਕਿਉਂਕਿ ਕਿਉਂਕਿ ਉਹਨਾਂ ਨੇ ਗੱਲ ਕਰਦਿਆਂ ਦੱਸਿਆ ਜਿਨ੍ਹਾਂ ਲੋਕਾਂ ਵੱਲੋਂ ਅੱਗ ਲਾ ਕੇ ਕਣਕਾਂ ਬੀਜੀਆਂ ਗਈਆਂ, ਰੀਪਰ ਮਾਰ ਕੇ ਕਣਕਾਂ ਬੀਜੀਆਂ ਗਈਆਂ, ਉਹ ਲੋਕ ਆਰਾਮ ਨਾਲ ਫਿਰਦੇ ਹੈਗੇ ਆ, ਥੋੜਾ ਥੋੜਾ ਜੁਰਮਾਨਾ ਭਰਿਆ, ਕੋਈ ਪ੍ਰੋਬਲਮ ਨਹੀਂ। ਪਰ ਜਿਨ੍ਹਾਂ ਲੋਕਾਂ ਨੇ ਸਰਕਾਰ ਦੇ ਹੁਕਮਾਂ ਦੀ ਪਾਲਣਾ ਕੀਤੀ ਤੇ ਉਹ ਦੁਖੀ ਹੋਏ ਵੇ ਆ ਤੇ ਉਹਨਾਂ ਦੀ ਸੁਣਵਾਈ ਕਰਨ ਲਈ ਕੋਈ ਨਹੀਂ ਆ ਰਿਹਾ। ਜੇ ਆ ਵੀ ਰਿਹਾ ਤਾਂ ਸ਼ਾਇਦ ਉਹ ਉਹ ਆਪਦੇ ਹਿਸਾਬ ਨਾਲ ਗੱਲ ਕਰਕੇ ਵਾਪਸ ਮੁੜ ਜਾਂਦਾ ਹੈ। ਤੇ ਪਰ ਇਹਨਾਂ ਵੱਲੋਂ ਅਲਟੀਮੇਟਮ ਦੇ ਦਿੱਤਾ ਗਿਆ ਕਿ ਇਕੱਲਾ ਨੱਥੂ ਵਾਲਾ ਪਿੰਡ ਨਹੀਂ, ਹੋਰ ਵੀ ਬੜੇ ਪਿੰਡਾਂ ਦੇ ਵਿੱਚ ਲੋਕਾਂ ਦਾ ਇਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੇਰਾ ਖਿਆਲ ਹੈ ਵੀ ਇਹ ਸੰਘਰਸ਼ ਦੇ ਰੂਪ ਦੇ ਵਿੱਚ ਲੋਕ ਜਿਹੜੇ ਖਾਸ ਕਰਕੇ ਕਿਸਾਨ ਆ ਉਹ ਸਾਹਮਣੇ ਆ ਸਕਦੇ ਹੈਗੇ ਆ। ਤੇ ਇਹਦੇ ਸੰਬੰਧ ਦੇ ਵਿੱਚ ਅਸੀਂ ਖੇਤੀਬਾੜੀ ਵਿਭਾਗ ਦੇ ਅਫਸਰ ਨਾਲ ਵੀ ਗੱਲਬਾਤ ਕਰਾਂਗੇ ਤੇ ਖਾਸ ਕਰਕੇ ਹਲਕਾ ਵਿਧਾਇਕ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਤੋਂ ਵੀ ਪੁੱਛਾਂਗੇ, ਕਿਉਂਕਿ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਜੇ ਅਗਰ ਉਹਨਾਂ ਦੇ ਹਲਕੇ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ ਤੇ ਉਹ ਕਿਸਾਨਾਂ ਨੂੰ ਤੇ ਉਹ ਕਿਵੇਂ ਹੱਲ ਕਰਾਉਣਗੇ।
ਬਰਾੜ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਕਿ ਤੁਸੀਂ ਬੜੇ ਮਹੱਤਵਪੂਰਨ ਵਿਸ਼ੇ ਦੇ ਉੱਪਰ ਅੱਜ ਸਾਡਾ ਜਿਹੜਾ ਵਿਊ ਪੁਆਇੰਟ ਆ ਉਹ ਲੈਣ ਆਏ ਹੋ। ਇਹਦੇ ਵਿੱਚ ਇਹ ਆ ਬਰਾੜ ਸਾਹਿਬ ਵੀ ਸਮੁੱਚੇ ਪੰਜਾਬ ਦੇ ਵਿੱਚ ਹੀ ਬਹੁਤ ਕਈ ਥਾਵਾਂ ਦੇ ਉੱਤੇ ਐਤਕੀ ਜਿਹੜੀ ਹੈਗੀ ਆ ਕਣਕ ਦੀ ਗੁਲਾਬੀ ਸੁੰਡੀ ਹੈ ਜਿਹੜੀ, ਉਹਦੇ ਹਮਲਾ ਦੇਖਣ ਨੂੰ ਮਿਲਿਆ। ਪਰ ਮੈਂ ਕਿਸਾਨ ਵੀਰਾਂ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸ ਦਿਆਂ ਕਿ ਬਹੁਤ ਸਾਰੇ ਕਿਸਾਨ ਵੀਰਾਂ ਦੀ ਇਹ ਧਾਰਨਾ ਬਣੀ ਵੀ ਆ ਕਿ ਇਹਦਾ ਸਿੱਧਾ ਸੰਬੰਧ ਆ ਜਿਹੜਾ ਉਹ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਦਾ ਨਾ ਕਾਰਨ ਆ। ਪਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਦੇ ਵਿਗਿਆਨੀਆਂ ਦੇ ਰੇ ਔਰ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦੇ ਮਾਹਰਾਂ ਵੱਲੋਂ ਇਹ ਕਿਸਾਨ ਵੀਰਾਂ ਨੂੰ ਦੱਸਣਾ ਸਾਡਾ ਫਰਜ਼ ਬਣਦਾ ਕਿ ਇਹਦਾ ਸਿੱਧਾ ਸੰਬੰਧ ਜਿਹੜਾ ਉਹ ਅੱਗ ਲਾਉਣ ਦੇ ਨਾਲ ਨਹੀਂ ਗਾ, ਕਿਉਂਕਿ ਪਿਛਲੇ ਸਮਿਆਂ ਦੇ ਦਰਮਿਆਨ ਵੀ ਇਹ ਸੁੰਡੀ ਆਉਂਦੀ ਰਹੀ ਆ ਔਰ ਉਦੋਂ ਵੀ ਕੰਟਰੋਲ ਹੁੰਦੀ ਰਹੀ ਆ। ਔਰ ਅਸੀਂ ਜਿਹੜੀ ਹੈਗੀ ਆ ਸਾਡੇ ਬਹੁਤ ਸਾਰੇ ਕਿਸਾਨ ਵੀਰ ਪੰਜਾਬ ਦੇ ਵਿੱਚ ਜਿਹੜੀ ਹੈਗੀ ਝੋਨੇ ਦੀ ਪਰਾਲੀ ਨੂੰ ਬਹੁਤ ਲੰਮੇ ਸਮੇਂ ਤੋਂ ਖੇਤਾਂ ਦੇ ਵਿੱਚ ਵਾਹ ਰਹੇ ਆ, ਹਰ ਵਾਰੀ ਇਹ ਸਮੱਸਿਆ ਨਹੀਂ ਆਉਂਦੀ। ਇਹਦਾ ਇੱਕ ਮੁੱਖ ਕਾਰਨ, ਇਹਦਾ ਸਭ ਤੋਂ ਵੱਡਾ ਕਾਰਨ ਇਹ ਆ, ਪਹਿਲਾਂ ਤਾਂ ਮੈਂ ਦੱਸ ਦਿਆਂ ਕਿ ਜਿਹੜੀ ਸੁੰਡੀ ਹੈ ਇਹ ਕਣਕ ਦੀ ਸੁੰਡੀ ਨਹੀਂ, ਇਹ ਹੈਗੀ ਝੋਨੇ ਦੀ ਆ, ਝੋਨੇ ਦਾ ਇਹ ਕੀੜਾ ਹੈ ਔਰ ਇਹਦਾ ਲਾਈਫ ਸਾਈਕਲ ਆ ਜਿਹੜਾ ਉਹ ਅੱਗੇ ਜਾ ਕੇ ਸਾਡੇ ਕਣਕ ਦੇ ਵਿੱਚ ਆਉਂਦਾ।
ਔਰ ਜਦੋਂ ਸਾਡਾ ਝੋਨਾ ਐਤਕੀ ਲੇਟ ਹੋਇਆ, ਸਾਡੇ ਇੱਕ ਪਾਸੇ ਸਾਡੀ ਝੋਨੇ ਦੀ ਫਸਲ ਜਿਹੜੀ ਆ ਉਹ ਖੇਤਾਂ ਦੇ ਵਿੱਚ ਖੜੀ ਸੀ, ਦੂਸਰੇ ਪਾਸੇ ਕਣਕ ਦੀ ਜਿਹੜੀ ਉਹ ਬਿਜਾਈ ਸ਼ੁਰੂ ਹੋ ਗਈ। ਔਰ ਜਿਹੜੇ ਉਹ ਝੋਨੇ ਦੇ ਵਿੱਚ ਜਿਹੜੀ ਉਹ ਸੁੰਡੀ ਸੀ, ਉਹਦੇ ਜਿਹੜੇ ਪਤੰਗੇ ਸੀ, ਉਹਨਾਂ ਨੇ ਖੇਤਾਂ ਦੇ ਵਿੱਚ ਜਾ ਕੇ ਆਂਡੇ ਦਿੱਤੇ। ਔਰ ਇੱਥੋਂ ਤੱਕ ਵੀ ਇਹ ਸਾਡੇ ਨਤੀਜੇ ਅਸੀਂ ਜਿਹੜੇ ਖੇਤਾਂ ਦੇ ਵਿੱਚ ਜਾ ਕੇ ਸਰਵੇ ਕੀਤਾ, ਦੇਖਿਆ ਗਿਆ ਕਿ ਜਿੱਥੇ ਨਰਮਾ ਲਾਇਆ ਵਾ ਸੀ ਕਿਸਾਨ ਵੀਰਾਂ ਨੇ, ਉੱਥੇ ਵੀ ਇਹ ਸੁੰਡੀ ਦੇਖਣ ਨੂੰ ਮਿਲੀ ਆ। ਜਿੰਨਾ ਖੇਤਾਂ ਦੇ ਵਿੱਚ ਚਰੀ ਲੱਗੀ ਸੀ, ਜਿੱਥੇ ਕਣਕ ਦੀ ਬਿਜਾਈ ਕੀਤੀ, ਉੱਥੇ ਵੀ ਸੁੰਡੀ ਕਈਆਂ ਥਾਵਾਂ ਤੇ ਦੇਖਣ ਨੂੰ ਮਿਲੀ ਆ। ਔਰ ਜਿਹੜੇ ਖੇਤਾਂ ਦੇ ਵਿੱਚ ਕਿਸਾਨ ਵੀਰਾਂ ਨੇ ਅੱਗ ਲਾ ਕੇ ਕਈਆਂ ਖੇਤਾਂ ਦੇ ਵਿੱਚ ਸੁਪਰ ਸੀਡਰ ਦੇ ਨਾਲ ਬਿਜਾਈ ਕੀਤੀ ਸੀ, ਉੱਥੇ ਵੀ ਇਹ ਸੁੰਡੀ ਦੇਖਣ ਨੂੰ ਮਿਲੀ ਆ। ਸੋ ਆਪਾਂ ਮੋਟੇ ਰੂਪ ਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਵਿਗਿਆਨਕ ਤੌਰ ਤੇ ਇਹਦਾ ਪਰਾਲੀ ਦੇ ਨਾਲ ਸਿੱਧਾ ਸੰਬੰਧ ਨਹੀਂ ਹੈ, ਇਹਦਾ ਝੋਨੇ ਦੀ ਫਸਲ ਦੇ ਨਾਲ ਸਿੱਧਾ ਸੰਬੰਧ ਆ। ਝੋਨੇ ਤੋਂ ਮਾਈਗ੍ਰੇਟ ਕਰਕੇ ਇਹ ਆਉਂਦੀ, ਉਹਦੇ ਪਤੰਗਿਆਂ ਨੇ ਆਂਡੇ ਦਿੱਤੇ ਆ। ਇਹਦਾ ਜੇ ਹੱਲ ਜਿਹੜੀ ਆ ਸਾਡੀ ਸਿਫਾਰਿਸ਼ ਇਹ ਆ, ਕਿਉਂਕਿ ਸਾਡੇ ਕੋਲ ਇਦਾਂ ਦੀਆਂ ਕਿਸਮਾਂ ਆ ਗਈਆਂ, ਪੀ ਆਰ ਇੱਕ ਸੌ ਛੱਬੀ ਵਰਗੀਆਂ ਬਿਹਤਰੀਨ ਕਿਸਮ ਹੈ, ਉਹਦੇ ਵਿੱਚ ਕਿਸਾਨਾਂ ਦਾ ਖਰਚਾ ਵੀ ਬਹੁਤ ਵਧੀਆ ਘਟਿਆ। ਪਰ ਇੱਕ ਕਈ ਵਾਰੀ ਕੋਈ ਇੱਕ ਸਟੈਪ ਆ ਜਿਹੜਾ ਮਿਸ ਹੋ ਗਿਆ ਕਿ ਆਪਾਂ ਉੱਥੇ ਜੇ ਕਿਤੇ ਇੱਕ ਸਪਰੇਅ ਸਾਡੇ ਕਿਸਾਨ ਵੀਰ ਜਿਹੜੀ ਉਸ ਝੋਨੇ ਦੇ ਕੀੜੇ ਨੂੰ ਕਰਨ ਦੇ ਲਈ ਕਰ ਦਿੱਤੀ ਜਾਵੇ, ਜਿਹੜੀ ਸਾਡੀ ਸਿਫਾਰਿਸ਼ ਆ, ਤਾਂ ਇਹ ਸੁੰਡੀ ਅੱਗੇ ਨਹੀਂ ਆਉਂਦੀ, ਇਹਦੇ ਜਿਹੜੇ ਆਂਡੇ ਉਹ ਮਰ ਜਾਂਦੇ ਆ। ਸੋ ਇਹ ਕਾਰਨ ਰਿਹਾ ਕਿ ਉਹਦੇ ਕਰਕੇ ਅੱਗੇ। ਦੂਸਰਾ ਵੱਡਾ ਕਾਰਨ ਇਹ ਰਿਹਾ ਕਿ ਐਤਕੀ ਤਾਪਮਾਨ ਆ ਜਿਹੜਾ ਉਹ ਬਹੁਤ ਜ਼ਿਆਦਾ ਔਸਤਨ ਤਾਪਮਾਨ ਨਾਲੋਂ ਜ਼ਿਆਦਾ ਹੈ। ਇਹ ਸੁੰਡੀ ਜਦੋਂ ਬਾਰਾਂ ਡਿਗਰੀ ਸੈਂਟੀਗ੍ਰੇਡ ਘੱਟੋ ਘੱਟ ਤਾਪਮਾਨ ਤੇ ਪੈਂਤੀ ਡਿਗਰੀ ਸੈਂਟੀਗ੍ਰੇਡ ਤਾਪਮਾਨ, ਇਸ ਤਾਪਮਾਨ ਦੇ ਵਿੱਚ ਇਹ ਸੁੰਡੀ ਬਹੁਤ ਜ਼ਿਆਦਾ ਵੱਧਦੀ ਫੁੱਲਦੀ ਆ। ਸੋ ਇਹ ਸੁੰਡੀ ਨੂੰ ਇਹ ਵੇਖੋ ਗਲੋਬਲ ਵਾਰਮਿੰਗ ਕਰਕੇ, ਤਬਦੀਲੀਆਂ ਕਰਕੇ ਤਾਪਮਾਨ ਸਾਡਾ ਵਧੀ ਜਾਂਦਾ। ਤੁਸੀਂ ਦੇਖੋ ਪੋਹ ਦਾ ਮਹੀਨਾ ਚੜ੍ਹ ਗਿਆ, ਤਾਪਮਾਨ ਅਜੇ ਵੀ ਸਾਡਾ ਅਠਾਰਾਂ ਉੱਨੀ ਡਿਗਰੀ ਸੈਂਟੀਗ੍ਰੇਡ ਦੇ ਉੱਤੇ ਫਿਰਦਾ, ਜਿਹੜਾ ਕਿ ਸੁੰਡੀ ਦੇ ਲਈ ਅਨੁਕੂਲ ਆ। ਇਹਦੇ ਕਰਕੇ ਇਹ ਸੁੰਡੀ ਆ ਜਿਹੜੀ ਇਹ ਕਣਕ ਦੇ ਵਿੱਚ ਆਈ ਆ। ਸੋ ਜਦੋਂ ਇਹ ਤਾਪਮਾਨ ਘਟ ਗਿਆ, ਸੁੰਡੀ ਨੇ ਆਪਦੇ ਆਪ ਜਿਹੜੀ ਹੈਗੀ ਐ ਇਨਐਕਟਿਵ ਸਟੇਜ ਦੇ ਵਿੱਚ ਚਲਾ ਜਾਣਾ। ਅੱਗੇ ਵੀ ਸੁੰਡੀ ਕਈ ਵਾਰੀ ਖੇਤਾਂ ਦੇ ਵਿੱਚ ਆ ਜਾਂਦੀ ਸੀ, ਪਰ ਜਦੋਂ ਕਿਤੇ ਆਉਂਦੀ ਸੀ ਤਾਂ ਛੋਟੀ ਹੁੰਦੀ ਸੀ, ਤੁਸੀਂ ਕੱਟ ਦਿੰਦੀ ਸੀ ਤਣੇ ਨੂੰ, ਉੱਥੇ ਜਿਹੜੇ ਹੈਗੇ ਉਹ ਦੁਬਾਰਾ ਫੁਟਾਰਾ ਹੋ ਜਾਂਦਾ ਸੀਗਾ। ਤੇ ਜਾਂ ਜਿਹੜੀਆਂ ਸਾਡੀਆਂ ਸਿਫਾਰਸ਼ਾਂ ਦੇ ਅਨੁਸਾਰ ਪਾਣੀ ਤੋਂ ਪਹਿਲਾਂ ਦਵਾਈ ਜਿਹੜੀ ਆ ਉਹ ਪਾ ਦਿੰਦੇ ਸੀ, ਜਾਂ ਜੇ ਕਿਤੇ ਬਾਅਦ ਚ ਆਉਂਦੀ ਸੀ ਪਾਣੀ ਲਾਉਣ ਤੋਂ ਬਾਅਦ ਅਸੀਂ ਸਪਰੇਆਂ ਦੱਸਦੇ ਸੀ, ਉਹ ਕਰਦੇ ਸੀ, ਉਹ ਸੁੰਡੀ ਆ ਜਿਹੜੀ ਉਹ ਕੰਟਰੋਲ ਹੋ ਜਾਂਦੀ ਸੀ। ਸਾਡੀਆਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦੀਆਂ ਟੀਮਾਂ ਲਗਾਤਾਰ ਅਸੀਂ ਸਰਵੇ ਦੇ ਉੱਤੇ ਛੱਡੀਆਂ ਵੀਆਂ, ਜਿੱਥੇ ਜਿੱਥੇ ਵੀ ਸਾਨੂੰ ਅਸੀਂ ਆਪ ਵੀ ਸਰਵੇ ਕਰ ਰਹੇ ਹਾਂ, ਜਦੋਂ ਕਿਸਾਨ ਸਾਨੂੰ ਕਹਿੰਦੇ ਅਸੀਂ ਉਹਨਾਂ ਖੇਤਾਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਸਰਵੇ ਕਰਕੇ ਜਿੱਥੇ ਵੀ ਕੋਈ ਨੁਕਸਾਨ ਹੁੰਦਾ ਕਿਸਾਨ ਵੀਰਾਂ ਨੂੰ ਅਸੀਂ ਉਹਦੀ ਸਲਾਹ ਜਿਹੜੀ ਉਹ ਵੀ ਦਿੰਦੇ ਹਾਂ। ਜਿੱਥੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਅਸੀਂ ਉਹਦੇ ਨੋਟ ਕਰਕੇ ਅਸੀਂ ਤਾਂ ਜਿਹੜੀ ਉਹ ਰਿਪੋਰਟ ਆ ਉਹ ਵੀ ਭੇਜੀ ਜਾਂਦੇ ਹਾਂ।
ਇੱਕ ਮਿੰਟ ਐਮਐਲਏ ਸਾਹਿਬ, ਇੱਕ ਕਿਸਾਨਾਂ ਨੂੰ ਸਮੱਸਿਆ ਆ ਰਹੀ ਹੈ ਵੀ ਸਰਕਾਰ ਨੇ ਕਿਹਾ ਸੀਗਾ ਵੀ ਤੁਸੀਂ ਅੱਗ ਨਾ ਲਾਵੋ ਤੇ ਕਣਕ ਦੀ ਬਿਜਾਈ ਜਿਹੜੀ ਸੁਪਰ ਸੀਡਰ ਜਾਂ ਰੋਟਾਵੀਟਰ ਨਾਲ ਕਰੋ, ਤੇ ਲੋਕਾਂ ਨੇ ਉਸ ਤੇ ਫੁੱਲ ਵੀ ਚੜਾਏ, ਤੇ ਪਰ ਲੋਕਾਂ ਨੂੰ ਸਮੱਸਿਆ ਇਹ ਆ ਰਹੀ ਹੈ ਵੀ ਇੱਕ ਤਾਂ ਕਈ ਥਾਈਂ ਕਣਕ ਉੱਗੀ ਨਹੀਂ ਤੇ ਬਹੁਤ ਜਗ੍ਹਾ ਦੇ ਉੱਤੇ ਸੁੰਡੀ ਬਹੁਤ ਜ਼ਿਆਦਾ ਪੈ ਚੁੱਕੀ ਹੈ ਤੇ ਟਿੱਡੇ ਨੇ ਵੀ ਮਾਰ ਕੀਤੀ ਹੈ ਤੇ ਬੜੇ ਲੋਕ ਇਸ ਤਰ੍ਹਾਂ ਤੰਗ ਹੈਗੇ, ਉਹਨਾਂ ਸੰਬੰਧ ਤੁਸੀਂ ਕੀ ਕਹੋਗੇ?
ਬਿਲਕੁਲ ਬਰਾੜ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਬਹੁਤ ਬਹੁਤ। ਮੇਰੀ ਧਿਆਨ ਚ ਆਇਆ ਸੀ, ਕੱਲ੍ਹ ਵੀ ਅਸੀਂ ਇੱਕ ਦੋ ਜਗ੍ਹਾ ਗਏ ਸੀਗੇ, ਉੱਥੇ ਵੀ ਸਾਂਝੇ ਪ੍ਰੋਗਰਾਮਾਂ 'ਚ ਲੋਕਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਸੀਗਾ। ਮੇਰੀ ਖੇਤੀਬਾੜੀ ਮਹਿਕਮੇ ਦੇ ਜਿਹੜੇ ਅਧਿਕਾਰੀ ਆ, ਲਗਭਗ ਉਹਨਾਂ ਨਾਲ ਵੀ ਸਾਰਿਆਂ ਨਾਲ ਗੱਲ ਹੋਈ ਆ। ਅਸੀਂ ਇੱਕ ਬਰੀਫ ਦੇ ਵਿੱਚ ਦੋ ਤਿੰਨ ਘੰਟੇ ਤੱਕ ਮੈਂ ਐਗਰੀਕਲਚਰ ਦੇ ਅਫਸਰਾਂ ਨੂੰ ਕਿਹਾ ਵੀ ਤੁਸੀਂ ਲੋਕਾਂ ਨੂੰ ਆ ਕੇ ਦੱਸੋ, ਸਮਝਾਓ ਵੀ ਜਿਹੜੀ ਇਹ ਸਮੱਸਿਆ ਹੈ ਇਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ। ਜਿੱਥੋਂ ਤੱਕ ਮੇਰੀ ਗੱਲ ਹੋਈ ਆ, ਇਹਦਾ ਜਿਹੜਾ ਸਭ ਤੋਂ ਵੱਡਾ ਕਾਰਨ ਆ ਉਹ ਹੈਗਾ ਟੈਂਪਰੇਚਰ ਦਾ, ਕਿਉਂਕਿ ਅੱਗੇ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਠੰਡ ਆ ਉਹ ਵੱਧ ਜਾਂਦੀ ਹੁੰਦੀ ਆ, ਪਰ ਹੁਣ ਜਿਹੜੀ ਦੁਪਹਿਰ ਦੇ ਸਮੇਂ ਗਰਮੀ ਜ਼ਿਆਦਾ ਹੁੰਦੀ ਆ, ਉਹਦੇ ਕਰਕੇ ਜਿਹੜੇ ਸੁੰਡੀ ਆ ਉਹ ਮਰਦੀ ਨਹੀਂ ਗੀ, ਜਿਹੜੀ ਮਹਿਕਮੇ ਨੇ ਦੱਸਿਆ। ਤੇ ਮੈਂ ਲੋਕਾਂ ਨਾਲ ਵੀ ਗੱਲ ਕੀਤੀ, ਉੱਥੇ ਵੀ ਇਹੀ ਗੱਲ ਆਈ ਕਿ ਦੁਪਹਿਰ ਦੇ ਸਮੇਂ ਗਰਮੀ ਵਧਣ ਦੇ ਨਾਲ ਨਾਲ ਜਿਹੜੀ ਸੁੰਡੀ ਆ ਉਹ ਪੈਦਾ ਹੋ ਜਾਂਦੀ ਹੈ ਤੇ ਨੁਕਸਾਨ ਕਰਦੀ ਆ। ਜੇਕਰ ਠੰਡ ਵੱਧਦੀ ਆ ਤਾਂ ਉਹਦੇ ਕਰਕੇ ਕਣਕਾਂ ਦੇ ਵਿੱਚ ਸੁੰਡੀ ਨੁਕਸਾਨ ਨਹੀਂ ਕਰਦੀ, ਉਹ ਇਨਐਕਟਿਵ ਹੋ ਜਾਂਦੀ ਆ, ਮਤਲਬ ਉਹਦਾ ਕੋਈ ਅਸਰ ਨਹੀਂ ਹੁੰਦਾ ਗਾ। ਤੇ ਵੈਸੇ ਤਾਂ ਦੋ ਤਿੰਨ ਦਿਨ ਦੇ ਵਿੱਚ ਵਿੱਚ, ਚਾਰਾਂ ਦਿਨਾਂ ਦੇ ਵਿੱਚ ਵਿੱਚ ਮੌਸਮ ਵਿਭਾਗ ਨਾਲ ਵੀ ਹੋਈ ਅੱਜ ਤੱਕ ਗੱਲ, ਤਾਂ ਜਿਹੜੀ ਠੰਡ ਆ ਉਹ ਵੱਧ ਜਾਣੀ ਆ। ਠੰਡ ਵਧਣ ਦੇ ਨਾਲ ਜਿਹੜਾ ਇਹ ਕੀੜੇ ਦੀ ਗੱਲ ਕਰਦੇ ਹੋ ਤੇ ਸੁੰਡੀ ਦੀ ਗੱਲ ਕਰਦੇ ਹੋ, ਆਪੇ ਹੀ ਮਰ ਜਾਣੀ, ਆਟੋਮੈਟਿਕ ਹੀ ਮਰ ਜਾਣੀ ਆ। ਪਰ ਫਿਰ ਵੀ ਅਸੀਂ ਇੱਕ ਇੱਕ ਦੋ ਦਵਾਈਆਂ ਜਿਹੜੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਲੋਕਾਂ ਵਾਸਤੇ ਰეკਮੈਂਡ ਕੀਤੀਆਂ ਨੇ, ਉਹ ਅਸੀਂ ਤੁਹਾਨੂੰ ਵੀ ਦੱਸ ਦਾਂਗੇ ਤੇ ਆਪਣੇ ਫੇਸਬੁੱਕ ਪੇਜ ਤੇ ਵੀ ਸ਼ੇਅਰ ਕਰ ਦਾਂਗੇ। ਤੇ ਜੇਕਰ ਤੁਸੀਂ ਉਹਦਾ ਕਲੋਰੋ ਤੇ ਇੱਕ ਕੋਰਾਜਨ, ਤੇ ਜੇਕਰ ਤੁਸੀਂ ਇਹ ਦੋ ਦਵਾਈਆਂ ਦਾ ਇਸਤੇਮਾਲ ਕਰੋਗੇ ਤਾਂ ਉਹਦੇ ਨਾਲ ਵੀ ਸੁੰਡੀ ਆ ਜਿਹੜੀ ਬਹੁਤ ਹੱਦ ਤੱਕ ਖਤਮ ਹੋ ਜਾਂਦੀ ਆ। ਤੇ ਬਾਕੀ ਦੋ ਤਿੰਨ ਘੰਟੇ ਤੱਕ ਅਸੀਂ ਚੰਗੀ ਤਰ੍ਹਾਂ ਬਰੀਫ ਕਰ ਦਿਆਂਗੇ। ਮੈਂ ਮਹਿਕਮੇ ਦੇ, ਖੇਤੀਬਾੜੀ ਮਹਿਕਮੇ ਦੇ ਮੁਲਾਜ਼ਮਾਂ ਨੂੰ ਵੀ ਸਾਰਿਆਂ ਨੂੰ ਕਿਹਾ ਕਿ ਉਹ ਪਿੰਡਾਂ 'ਚ ਜਾਣ, ਸਰਪੰਚਾਂ ਕੋਲ ਜਾਣ, ਕਿਸਾਨਾਂ ਕੋਲ ਜਾਣ, ਸਮਝਾਉਣ, ਸਮਝਾ ਕੇ ਦੱਸਣ ਵੀ ਭਾਈ ਕੀ ਸਮੱਸਿਆ, ਕਿਵੇਂ ਠੀਕ ਹੋਊਗੀ।
ਜੋ ਲੋਕਾਂ ਦਾ ਕਹਿਣਾ ਵੀ ਸਾਡਾ ਜਿਹੜਾ ਖਰਚਾ ਡਬਲ ਹੋ ਗਿਆ, ਇਹਦੇ ਸੰਬੰਧ ਵਿੱਚ ਲੋਕ ਕਹਿੰਦੇ ਵੀ ਸਾਨੂੰ ਮੁਆਵਜ਼ਾ ਮਿਲਿਆ, ਕੀ ਤੁਸੀਂ ਸਰਕਾਰ ਤੱਕ ਇਸ ਮੰਗ ਕਰੋ?
ਜਿੱਥੋਂ ਤੱਕ ਅਸੀਂ ਪਿੰਡਾਂ 'ਚ ਪਤਾ ਕੀਤਾ ਇਹ ਤਾਂ ਲਗਭਗ ਹਰ ਇੱਕ ਪਿੰਡ ਦੇ ਵਿੱਚ, ਬਹੁਤ ਪਿੰਡਾਂ ਦੇ ਵਿੱਚ ਨਹੀਂ ਤਾਂ ਕੁਝ ਪਿੰਡਾਂ ਦੇ ਵਿੱਚ ਇੱਕ ਇੱਕ ਦੋ ਦੋ ਪਰਸੈਂਟ ਨੁਕਸਾਨ ਆ। ਤੇ ਜਦੋਂ ਜੇ ਨੁਕਸਾਨ ਵਧੂਗਾ, ਜ਼ਿਆਦਾ ਹੋਊਗਾ, ਫਿਰ ਇਹ ਗੱਲ ਜ਼ਰੂਰ ਸਰਕਾਰ ਦੇ ਧਿਆਨ 'ਚ ਲੈ ਕੇ ਆਵਾਂਗੇ ਤੇ ਜਿੰਨੀ ਕੁ ਵੱਧ ਤੋਂ ਵੱਧ ਮਦਦ ਕਰ ਸਕੇ ਫਿਰ ਆਪਾਂ ਕਰਾਂਗੇ। ਪਰ ਅਜੇ ਜਿਹੜੇ ਦੋ ਦਵਾਈਆਂ ਮੈਂ ਤੁਹਾਨੂੰ ਕਿਹਾ, ਇਹ ਕਲੋਰੋ ਤੇ ਇਹਨਾਂ ਦੇ ਨਾਲ ਜੇ ਤੁਸੀਂ ਵਰਤੋਗੇ ਤਾਂ ਉਹ ਖਤਮ ਹੋ ਜੂ। ਵੈਸੇ ਦੋ ਤਿੰਨ ਦਿਨ ਤੱਕ, ਚਾਰਾਂ ਦਿਨਾਂ ਤੱਕ ਜਦੋਂ ਮੌਸਮ ਠੰਡਾ ਹੋਊਗਾ ਤਾਂ ਇਹ ਬਿਮਾਰੀ ਵੈਸੇ ਆਪ ਹੀ ਖਤਮ ਹੋ ਜਾਣੀ ਆ।